ਮੋਗਾ ਦੇ ਵਿੱਚ ਸ਼ਿਵ ਸੈਨਾ ਆਗੂ ਦਾ ਕਤਲ ਕਰਨ ਵਾਲੇ ਬਦਮਾਸ਼ਾਂ ਦਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਤਾਂ ਮੰਗਤ ਰਾਏ ਮੰਗਾ ਦਾ ਕਤਲ ਆ ਜਿਹੜਾ ਉਹ ਮੋਗਾ ਦੇ ਵਿੱਚ ਤਿੰਨ ਬਾਈਕ ਸਵਾਰਾਂ ਨੇ ਕੀਤਾ ਸੀ। ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਕੇ ਵੀ ਦੱਸਿਆ ਸੀ ਕਿ ਇਸ ਦੇ ਵੱਲੋਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਇਸ ਕਰਕੇ ਇਸ ਵਿਅਕਤੀ ਦਾ ਕਤਲ ਕੀਤਾ ਗਿਆ। ਦੂਜੇ ਪਾਸੇ ਸਲੂਨ ਮਾਲਕ ਦੇ ਗੋਲੀਆਂ ਮਾਰਨ ਤੇ ਵੀ ਉਹਨਾਂ ਨੇ ਦੱਸਿਆ ਕਿ ਉਸ ਦੇ ਵੱਲੋਂ ਵੀ ਕਈ ਲੋਕਾਂ ਉੱਤੇ ਹਮਲੇ ਕੀਤੇ ਗਏ ਸੀ ਅਤੇ ਬੱਚੇ ਦੇ ਗੋਲੀ ਲੱਗਣ ਨੂੰ ਇਹਨਾਂ ਬਦਮਾਸ਼ਾਂ ਨੇ ਆਪਣੀ ਗਲਤੀ ਦੱਸਿਆ ਸੀ। ਤਾਂ ਦਰਮਿਆਨੀ ਰਾਤ ਇਹਨਾਂ ਬਦਮਾਸ਼ਾਂ ਨੂੰ ਪੁਲਿਸ ਵੱਲੋਂ ਘੇਰਿਆ ਜਾਂਦਾ ਹੈ ਅਤੇ ਦੋਵੇਂ ਪਾਸੇ ਤੋਂ ਫਾਇਰਿੰਗ ਹੁੰਦੀ ਹੈ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਦੋ ਬਦਮਾਸ਼ਾਂ ਦੇ ਲੱਤ ਵਿੱਚ ਗੋਲੀ ਲੱਗਦੀ ਹੈ, ਜਦਕਿ ਇੱਕ ਬਦਮਾਸ਼ ਆ ਜਿਹੜਾ ਉਹ ਡਿੱਗਣ ਕਰਕੇ ਜ਼ਖਮੀ ਹੋ ਜਾਂਦਾ ਹੈ। ਤਾਂ ਸ਼ਿਵ ਸੈਨਾ ਆਗੂ ਦੇ ਕਤਲ ਮਾਮਲੇ ਵਿੱਚ ਪੁਲਿਸ ਦੇ ਵੱਲੋਂ ਮਲੋਟ ਦੇ ਵਿੱਚ ਐਨਕਾਊਂਟਰ ਦੌਰਾਨ ਤਿੰਨੇ ਬਦਮਾਸ਼ ਕਾਬੂ ਕਰ ਲਏ ਗਏ ਨੇ। ਤਾਂ ਮੋਗਾ ਦੇ ਵਿੱਚ ਸ਼ਿਵ ਸੈਨਾ ਆਗੂ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ ਸੀ।